ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਜੋ ਕਿ 2:30 ਵਜੇ ਦੇ ਫੋਨ ਆਉਣੇ ਸ਼ੁਰੂ ਹੋ ਗਏ ਸੀਗੇ ਤੇ ਮੈਂ 3 ਵਜੇ ਜੋ ਮਾਡਲ ਟਾਊਨ ਪਹੁੰਚਿਆ ਔਰ ਮਾਡਲ ਟਾਊਨ ਪਹੁੰਚਿਆ ਤੇ ਆਪਣੇ ਜੋ ਕਿ ਮਾਡਲ ਟਾਊਨ ਮਾਰਕੀਟ ਦੇ ਚੇਅਰਮੈਨ ਲਖਬੀਰ ਸਿੰਘ ਲਾਲੀ ਘੁੰਮਣ ਜੀ ਨੂੰ ਫੋਨ ਕੀਤਾ, ਡਿਪਟੀ ਕਮਿਸ਼ਨਰ ਜਲੰਧਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਨੂੰ ਫੋਨ ਕੀਤਾ, ਕਮਿਸ਼ਨਰ ਕਾਰਪੋਰੇਸ਼ਨ ਸ਼੍ਰੀ ਸੰਦੀਪ ਰਿਸ਼ੀ ਜੀ ਨੂੰ ਕਾਲ ਕੀਤੀ। ਸਾਰਿਆਂ ਨੇ ਕਾਲ ਵੀ ਲਈ ਔਰ ਸਾਰੇ ਲੱਗੇ ਹੋਏ ਨੇ। ਔਰ ਮਾਡਲ ਟਾਊਨ ਦਾ ਹਾਲ ਇਸ ਟਾਈਮ ਇਹ ਹੋ ਗਿਆ ਕਿ ਸਾਡਾ ਇੱਕ ਭਰਾ ਸੀ, ਉਹ ਕਹਿੰਦਾ ਮੈਂ ਨੌਕਰੀ ਕਰਕੇ ਦੁਕਾਨ ਲਈ ਔਰ ਆਹ ਦੇਖੋ ਜੋ ਉਹਦੀ ਦੁਕਾਨ ਹੈ। ਪਹਿਲਾਂ ਤੁਹਾਨੂੰ ਅੰਡਰਗਰਾਉਂਡ ਦਾ ਦੱਸਿਆ ਸੀਗਾ, ਉਹਦਾ ਵੀ 1 CR ਤੋਂ ਉੱਪਰ ਨੁਕਸਾਨ ਹੈ। ਇਹ ਮੇਰਾ ਭਰਾ ਕਹਿੰਦਾ ਮੈਂ ਬੜੀ ਮੁਸ਼ਕਲ ਇੱਥੋਂ ਤੱਕ ਪਹੁੰਚਿਆ ਸੀ, ਇਹਦੀ ਬੇਸਮੈਂਟਾਂ ਜਿਹੜੀਆਂ ਹਨ ਇਦਾਂ ਭਰ ਗਈਆਂ ਨੇ। ਤੇ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰੋ ਸਾਰੇ ਕਿ ਇਹ ਹੁਣ ਠੱਲ ਪਵੇ ਮੀਂਹ ਨੂੰ, ਕਿਉਂਕਿ ਮੀਂਹ ਬਹੁਤ ਇਸ ਟਾਈਮ ਵੀ ਜਿਹੜਾ ਤੇਜ਼ ਗਤੀ ਦੇ ਨਾਲ ਚੱਲ ਰਿਹਾ ਆ। ਜੋ ਕਿ ਡਿਪਟੀ ਕਮਿਸ਼ਨਰ ਜਲੰਧਰ ਹਿਮਾਂਸ਼ੂ ਅਗਰਵਾਲ ਜੀ ਔਰ ਕਮਿਸ਼ਨਰ ਕਾਰਪੋਰੇਸ਼ਨ ਔਰ ਸਾਰੇ ਹੀ ਜੋ ਲੱਗੇ ਹੋਏ ਹਨ, ਚਾਹੇ ਉਹ ਜੈਟ ਮਸ਼ੀਨਾਂ ਹਨ, ਚਾਹੇ ਨੌ ਦੀਆਂ ਨੌ ਮੋਟਰਾਂ ਹਨ, ਉਹ ਚੱਲ ਰਹੀਆਂ ਹਨ। ਪਰ ਗੱਲ ਇਦਾਂ ਆ ਕਿ ਰੋਡ ਦੇ ਨਾਲ ਪੂਰੀਆਂ ਬੇਸਮੈਂਟਾਂ ਦੇ ਨਾਲ ਆ ਦੇਖੋ ਪਾਣੀ ਭਰ ਚੁੱਕਿਆ, ਜੋ ਆਪ ਜੀ ਦੇਖ ਰਹੇ ਹੋ। ਔਰ ਬਹੁਤ ਜ਼ਿਆਦਾ ਭਾਰੀ ਨੁਕਸਾਨ ਜੋ ਅਜੇ ਤੱਕ ਨਹੀਂ ਕਦੀ ਦੇਖਿਆ। ਤੇ ਅਸੀਂ ਵੀ ਜੋ ਐਸੋਸੀਏਸ਼ਨ ਵੱਲੋਂ ਵੱਧ ਤੋਂ ਵੱਧ ਸਾਰੇ ਹੀ ਸਾਡੇ ਐਸੋਸੀਏਸ਼ਨ ਵਾਲੇ ਲੱਗੇ ਹਨ, ਜਿਨ੍ਹਾਂ ਜਿਨ੍ਹਾਂ ਨੂੰ ਜਗਾਇਆ ਗਿਆ, WhatsApp ਦੁਆਰਾ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਜੋ ਕਮਿਸ਼ਨਰ ਸਾਹਿਬ, DC ਸਾਹਿਬ ਨੇ ਦਿੱਤੇ ਹੋਏ ਨੇ, ਉਹਨਾਂ ਤੇ ਕਾਲ ਕੀਤੀਆਂ ਗਈਆਂ। ਔਰ ਜਿਹੜਾ ਨੁਕਸਾਨ ਦੀ ਭਰਪਾਈ ਕੋਈ ਨਹੀਂ ਹੈਗੀ, ਇਹਦਾ ਵਿਚਾਰਿਆਂ ਦਾ ਜੁੱਤੀਆਂ ਦਾ ਕੰਮ ਹੈਗਾ ਆ। ਇੱਥੇ ਜੋ ਸਾਰਾ ਹੀ ਇਹਦਾ ਬੇਸਮੈਂਟ ਭਰਨ ਦੇ ਨਾਲ ਸਾਰਾ ਨੁਕਸਾਨ ਹੋ ਗਿਆ ਆ। ਔਰ ਪ੍ਰਮਾਤਮਾ ਇੱਥੇ ਮਿਹਰ ਭਰਿਆ ਹੱਥ ਰੱਖੇ। ਕੋਈ ਗੱਲ ਨਹੀਂ ਕਾਕਾ, ਇਹ ਚੀਜ਼ਾਂ ਬਣ ਜਾਣੀਆਂ ਆ। ਤੂੰ ਮੇਰਾ ਭਰਾ ਬਚਿਆ ਹੋਇਆ ਆ, ਇਹ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ। ਪੰਗਾ ਨਹੀਂ ਲੈਣਾ, ਅੰਦਰ ਨਹੀਂ ਜਾਣਾ।
ਮੈਂ ਮਿਹਨਤ ਕਰੂੰਗਾ, ਬਹੁਤ ਮਿਹਨਤ ਕਰੂੰਗਾ, ਦੁਬਾਰਾ ਮੈਂ ਖੜੀ ਕਰ ਦੇਣਾ।